ਚੰਡੀਗੜ੍ਹ ਜ਼ੀਰਕਪੁਰ ਸਰਹੱਦ ਦੇ ਉੱਤੇ ਵਾਪਰਿਆ ਇੱਕ ਦਰਦਨਾਕ ਹਾਦਸਾ। ਚੰਡੀਗੜ੍ਹ ਪੁਲਿਸ ਦੇ ਦੋ ਮੁਲਾਜ਼ਮਾਂ ਦੀ ਮੌਤ ਹੋ ਗਈ ਹੈ ਤੇ ਇੱਕ ਰਾਹਗੀਰ ਦੀ ਵੀ ਮੌਤ ਹੋਈ ਹੈ। ਬੜਾ ਭਿਆਨਕ ਹਾਦਸਾ ਵਾਪਰਿਆ। ਅ, ਚੈਕਿੰਗ ਦੇ ਵਾਸਤੇ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਸੀ ਤੇ ਇੱਕ ਅ, ਤੇਜ਼ ਰਫ਼ਤਾਰ ਕਾਰ ਜਿਹੜੀ ਹੈ ਪੁਲਿਸ ਮੁਲਾਜ਼ਮਾਂ ਨੂੰ ਜਿਹੜਾ ਰੌਂਦ ਕੇ ਨਿਕਲ ਜਾਂਦੀ ਹੈ, ਅ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮਾਂ ਦੀ ਮੌਤ ਹੋਈ ਹੈ ਤੇ ਇੱਕ ਅ, ਰਾਹਗੀਰ ਜਿਹੜਾ ਕਿ ਆਪਣੇ ਕਾਰ ਦੇ ਦਸਤਾਵੇਜ਼ ਚੈੱਕ ਕਰਵਾ ਰਿਹਾ ਸੀ, ਉਸ ਦੀ ਵੀ ਮੌਤ ਹੋ ਗਈ ਹੈ। ਅ, ਪੁਲਿਸ ਨੇ ਇੱਕ ਵਾਹਨ ਨੂੰ ਚੈਕਿੰਗ ਦੇ ਵਾਸਤੇ ਰੋਕਿਆ ਸੀ ਤੇ ਡਰਾਈਵਰ ਆਪਣੇ ਅ, ਦਸਤਾਵੇਜ਼ਾਂ ਦੀ ਜਿਹੜੀ ਜਾਂਚ ਕਰਵਾ ਰਿਹਾ ਸੀ ਤੇ ਅਚਾਨਕ ਇੱਕ ਤੇਜ਼ ਰਫ਼ਤਾਰ ਕਾਰ ਜਿਹੜੀ ਹੈ ਅ, ਪੁਲਿਸ ਮੁਲਾਜ਼ਮਾਂ ਨੂੰ ਅ, ਜਿਹੜਾ ਆ ਰੌਂਦ ਕੇ ਨਿਕਲ ਜਾਂਦੀ ਹੈ ਅਤੇ ਅ, ਜੋ ਦਸਤਾਵੇਜ਼ ਚੈੱਕ ਕਰਵਾ ਰਿਹਾ ਅ, ਰਾਹਗੀਰ ਸੀਗਾ, ਉਸ ਨੂੰ ਵੀ ਕੁਚਲ ਦਿੱਤਾ ਜਾਂਦਾ। ਤਾਂ ਚੰਡੀਗੜ੍ਹ ਜ਼ੀਰਕਪੁਰ ਸਰਹੱਦ ਦੇ ਉੱਤੇ ਇਹ ਭਿਆਨਕ ਹਾਦਸਾ ਵਾਪਰਿਆ, ਜਿੱਥੇ ਜਾਨੀ ਤੇ ਮਾਲੀ ਦੋਵੇਂ ਨੁਕਸਾਨ ਹੋਏ ਨੇ। ਅ, ਗੱਡੀਆਂ ਦੇ ਪਰਖੱਚੇ ਉੜੇ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਦੋ ਪੁਲਿਸ ਮੁਲਾਜ਼ਮਾਂ ਦੀ ਜੋ ਕਿ ਨਾਕੇ ਦੇ ਉੱਤੇ ਤੈਨਾਤ ਸਨ, ਅ, ਚੈਕਿੰਗ ਕਰ ਰਹੇ ਸਨ ਵਾਹਨਾਂ ਦੀ, ਅ, ਜਦੋਂ ਇੱਕ ਤੇਜ਼ ਰਫ਼ਤਾਰ ਕਾਰ ਉਹਨਾਂ ਵੱਲ ਆਉਂਦੀ ਹੈ ਤਾਂ ਉਹਨਾਂ ਨੂੰ ਅ, ਜਿਹੜਾ ਆ ਰੌਂਦ ਕੇ ਨਿਕਲ ਜਾਂਦੀ ਹੈ। ਤਾਂ ਇਸ ਦੇ ਵਿੱਚ ਦੋਨੋਂ ਮੁਲਾਜ਼ਮ ਬੁਰੀ ਤਰ੍ਹਾਂ ਦੇ ਨਾਲ ਅ, ਜਿਹੜੇ ਨੇ ਮੌਤ ਦੇ ਘਾਟ ਉਤਰੇ ਨੇ, ਲੱਤਾਂ ਸਰੀਰ ਤੋਂ ਵੱਖ ਹੋ ਗਈਆਂ ਨੇ। ਚੰਡੀਗੜ੍ਹ ਪੁਲਿਸ ਦੇ ਇਹ ਦੋਨੋਂ ਮੁਲਾਜ਼ਮ ਸੀ ਅਤੇ ਇੱਕ ਰਾਹਗੀਰ ਜਿਹੜਾ ਕਿ ਆਪਣੇ ਗੱਡੀ ਦੇ ਕਾਗਜ਼ ਚੈੱਕ ਕਰਾ ਰਿਹਾ ਸੀ, ਉਸ ਨੂੰ ਵੀ ਇਸ ਅ, ਗੱਡੀ ਦਾ ਸ਼ਿਕਾਰ ਹੋਣਾ ਪਿਆ ਅਤੇ ਤਿੰਨਾਂ ਦੀ ਮੌਕੇ ਤੇ ਅ, ਜਿਹੜੀ ਹੈ ਉਹ ਮੌਤ ਹੋ ਗਈ ਹੈ। ਰੂਹ ਕੰਬਾਉਂਦੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ।